ਸਿਹਤ ਮੰਤਰੀ ਹਾਏ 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 ਹਾਏ। ਸਿਹਤ ਮੰਤਰੀ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ।
ਤਨਖਾਹਾਂ ਤੇ ਕਿਉਂ ਆਬਜੈਕਸ਼ਨ ਲੱਗਦਾ? ਕਿ cm ਦੀ ਫਾਈਲ ਦੀ ਸੈਲਰੀ ਦੀ ਫਾਈਲ ਨਹੀਂ ਬਣਦੀ? ਕਿ ਉਹਦਾ ਬਿੱਲ ਨਹੀਂ ਬਣਦਾ? ਉੱਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ? ਐਮਐਲਏਜ਼ ਹੈਗੇ ਆ, ਉਹਨਾਂ ਦੇ ਬਿੱਲਾਂ ਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ ਪਿਆ? ਉਹਨਾਂ ਦੀ ਤਨਖਾਹਾਂ ਜ਼ਿਆਦਾ ਆ, ਸਾਡੀਆਂ ਥੋੜੀਆਂ ਜਿਹੀਆਂ ਤਨਖਾਹਾਂ ਤੇ ਆਬਜੈਕਸ਼ਨ ਲੱਗ ਜਾਂਦੇ ਇਹਨਾਂ ਨੂੰ।
ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੀ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ, ਮੇਰਾ ਨਾਮ ਅਨੀਤਾ ਸਰਮਲ ਆ। ਮੈਂ ਬਲਾਕ ਟਾਂਡਾ ਦੇ ਵਿੱਚ ਐਜ਼ ਅ ਇਨਫੋਰਮੇਸ਼ਨ ਅਸਿਸਟੈਂਟ ਦੀ ਪੋਸਟ ਤੇ ਹੈਗੀ ਆ ਤੇ nhm ਦੇ EMPLOYEE ਆ ਮੈਂ ਇੱਕ। ਔਰ ਸਾਡਾ nhm ਜਿਹੜਾ ਆ, ਵੈਸੇ ਹੀ ਬਹੁਤ ਜ਼ਿਆਦੀਆਂ ਘੱਟ ਤਨਖਾਹਾਂ ਤੇ ਕੰਮ ਕਰਦਾ ਪਿਆ ਆ। ਬਹੁਤ ਹੀ ਨਿਗੁਣੀਆਂ ਜਿਹੀਆਂ ਤਨਖਾਹਾਂ ਦਿੰਦੇ ਆ ਸਾਨੂੰ, ਔਰ ਜਿਹੜੀਆਂ ਉਹ ਨਿਗੁਣੀਆਂ ਜਿਹੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਆ, ਉਹ ਆ ਦੋ ਮਹੀਨੇ ਤੋਂ ਵੀ ਬੰਦ ਕਰ ਦਿੱਤੀਆਂ ਆ। ਔਰ ਜਦੋਂ ਇਹਨਾਂ ਕੋਲੋਂ ਇਹਨਾਂ ਚੀਜ਼ ਦੀ ਕਲੈਰੀਫਿਕੇਸ਼ਨ ਮੰਗਣ ਜਾਂਦੀ ਹੈ ਯੂਨੀਅਨ ਸਾਡੀ, ਸਟੇਟ ਕਮੇਟੀ, ਸਟੇਟ ਯੂਨੀਅਨ, ਤਾਂ ਉਹ ਸਾਨੂੰ ਉੱਥੇ ਆਸ਼ਵਾਸਨ ਦਿੰਦੇ ਆ ਜੀ ਤੁਹਾਡੀ ਫਾਈਲ ਆ ਚੁੱਕੀ ਆ ਜਾਂ ਅੱਗੇ ਚਲੇ ਗਈ ਆ, ਹੁਣ ਭੇਜ ਦਿੱਤੀ ਆ, ਹੁਣ ਫਾਈਲ ਤੇ ਆਬਜੈਕਸ਼ਨ ਲੱਗ ਗਿਆ। ਦੋ ਵਾਰੀ ਫਾਈਲ ਗਈ, ਦੋਨੋਂ ਵਾਰੀ ਤਨਖਾਹਾਂ ਤੇ ਆਬਜੈਕਸ਼ਨ ਲੱਗਦਾ। ਸਾਡੀਆਂ ਹੀ ਤਨਖਾਹਾਂ ਤੇ ਕਿਉਂ ਆਬਜੈਕਸ਼ਨ ਲੱਗਦਾ? ਕਿ cm ਦੀ ਫਾਈਲ ਦੀ ਸੈਲਰੀ ਦੀ ਫਾਈਲ ਨਹੀਂ ਬਣਦੀ? ਕਿ ਉਹਦਾ ਬਿੱਲ ਨਹੀਂ ਬਣਦਾ? ਉੱਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ? ਐਮਐਲਏਜ਼ ਹੈਗੇ ਆ, ਉਹਨਾਂ ਦੇ ਬਿੱਲਾਂ ਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ ਪਿਆ? ਉਹਨਾਂ ਦੀ ਤਨਖਾਹਾਂ ਜ਼ਿਆਦਾ ਆ, ਸਾਡੀਆਂ ਥੋੜੀਆਂ ਜਿਹੀਆਂ ਤਨਖਾਹਾਂ ਤੇ ਆਬਜੈਕਸ਼ਨ ਲੱਗ ਜਾਂਦੇ ਇਹਨਾਂ ਨੂੰ।
ਪਰ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਕਹਿ ਰਹੇ ਹੋ ਕਿ ਦਸ ਪੰਦਰਾਂ ਸਾਲ ਤੋਂ ਲਗਾਤਾਰ ਨੌਕਰੀ ਕਰ ਰਹੇ ਹੋ, ਫਿਰ ਆਬਜੈਕਸ਼ਨ ਕਿਸ ਚੀਜ਼ ਦਾ ਲਗਾ ਰਹੇ ਨੇ?
ਹਾਂਜੀ। ਸਰ, ਆਬਜੈਕਸ਼ਨ ਤਾਂ ਉਹ ਹੁਣ ਸਰਕਾਰ ਨੂੰ ਪਤਾ ਨਾ ਕਿ ਉਹ ਕਿਸ ਚੀਜ਼ ਦਾ ਆਬਜੈਕਸ਼ਨ ਲਗਾ ਰਹੀ ਹੈ ਸਾਨੂੰ। ਅਸੀਂ ਤਾਂ ਇਸੇ ਚੀਜ਼ ਨੂੰ ਲ- ਪੁੱਛਣ ਵਾਸਤੇ ਤਾਂ ਇਕੱਠੇ ਹੋਏ ਆ, ਇਸੇ ਚੀਜ਼ ਤੇ ਸਾਡੀ ਯੂਨਿਟੀ ਹੈਗੀ ਆ, ਅਸੀਂ ਇਕੱਠੇ ਹੋਏ ਆ ਸਾਰੇ ਕਿ ਸਾਨੂੰ ਦੱਸੋ ਕਿ ਆਬਜੈਕਸ਼ਨ ਕਿਸ ਚੀਜ਼ ਦਾ ਲਗਾ ਰਹੇ ਹੋ। ਸੱਠ ਸੱਠ ਇਹ ਕਹਿ ਰਹੇ ਆ ਸਰਕਾਰ ਦਾ, ਹੁਣ ਇਹਨਾਂ ਦਾ ਕਹਿਣਾ ਹੈ ਕਿ ਸੱਠ ਪਰਸੈਂਟ ਮਤਲਬ ਕਿ ਅਸੀਂ ਦੇ ਰਹੇ ਹਾਂ, ਚਾਲੀ ਪਰਸੈਂਟ Punjab Sarkar ਆਪਣਾ ਨਹੀਂ ਦੇ ਰਹੀ। ਹੁਣ ਸਾਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡਾ ਸੱਠ ਕੌਣ ਕੌਣ ਦੇ ਰਿਹਾ, ਚਾਲੀ ਕੌਣ ਦੇ ਰਿਹਾ, ਸਾਡਾ ਕਿੰਨੀ ਸੈਲਰੀ ਹੈ, ਕਿੰਨੀ ਨਹੀਂ। ਸਾਨੂੰ ਤਾਂ ਇਸ ਇਹ ਵੀ ਲੱਗ ਰਿਹਾ ਕਿ ਜਿੰਨੀਆਂ ਸਾਨੂੰ ਸਰ- Punjab Sarkar ਫਿਰ ਤਨਖਾਹਾਂ ਦੇ ਰਹੀ ਹੈ ਨਾ, ਮਤਲਬ ਅਸੀਂ ਸੱਠ ਪਰਸੈਂਟ ਤੇ ਹੀ ਕੰਮ ਕਰ ਰਹੇ ਹਾਂ ਪੰਦਰਾਂ ਸਾਲਾਂ ਤੋਂ, ਸਾਨੂੰ ਚਾਲੀ ਪਰਸੈਂਟ ਮਿਲ ਹੀ ਨਹੀਂ ਰਿਹਾ। It means ਤਾਂ ਹੀ ਸਾਡੀਆਂ ਸੈਲਰੀਜ਼ ਇੰਨੀਆਂ ਘੱਟ ਨੇ। ਤੁਸੀਂ ਸੋਚੋ ਕਿ ਇਹ ਆਪ ਦੋ ਦੋ ਚਾਰ ਚਾਰ ਪੰਜ ਪੰਜ ਲੱਖ ਰੁਪਏ ਤਨਖਾਹਾਂ ਲੈ ਕੇ ਇਹਨਾਂ ਦਾ ਗੁਜ਼ਾਰਾ ਨਹੀਂ ਹੈਗਾ ਤੇ ਸਾਨੂੰ ਕੀ ਦੇ ਰਹੇ ਆ? ਤੇ ਸਾਡਾ ਗੁਜ਼ਾਰਾ ਕਿਵੇਂ ਹੋਏਗਾ? ਹਰ ਘਰ ਦੇ ਵਿੱਚ ਕੋਈ ਪੇਸ਼ੈਂਟ ਹੁੰਦਾ, ਹਰ ਘਰ ਦੇ ਵਿੱਚ ਬੱਚੇ ਆ, ਹਰ ਘਰ ਦੇ ਵਿੱਚ ਅਸੀਂ ਰਾਸ਼ਨ ਪਾਣੀ ਸਭ ਕੁਝ ਖਾਂਦੇ ਆ। ਤੇ ਮਹਿੰਗਾਈ ਦਰ ਵਧਾ ਰਹੇ ਨੇ। nhm EMPLOYEE ਵਾਸਤੇ ਕੋਈ ਮਹਿੰਗਾਈ ਨਹੀਂ, ਰੈਗੂਲਰ ਵਾਸਤੇ ਵਾਲਿਆਂ ਵਾਸਤੇ ਮਹਿੰਗਾਈ ਆ। ਉਹਨਾਂ ਨੂੰ ਡੀਏ ਵੀ ਦੇ ਰਹੇ ਨੇ, ਉਹਨਾਂ ਵਾਸਤੇ ਹਰ ਚੀਜ਼ ਹੈਗੀ ਆ, ਤੇ ਸਾਨੂੰ ਜਿਹੜੀਆਂ ਬਿਨਾਂ ਕਿਸੇ ਅ, ਭੱਤਿਆਂ ਤੋਂ ਤਨਖਾਹਾਂ ਮਿਲ ਰਹੀਆਂ, ਉਹਨਾਂ ਦੇ ਵਿੱਚ ਵੀ ਦੇਰੀ। ਦੇਰੀ ਛੱਡੋ, ਹੁਣ ਬੰਦ ਹੀ ਕਰਤੀਆਂ, ਦੋ ਮਹੀਨੇ ਹੋ ਗਏ। ਬਾ- ਹੁਣ ਸਾ- ਅਸੀਂ ਆਪਣੇ ਬੱਚਿਆਂ ਦੀ ਸਕੂਲ ਦੀ ਫੀਸ ਦੇਣੀ ਹੈ, ਦੱਸੋ ਕੌਣ ਦੇਗਾ? ਸਾਡੀਆਂ ਈਐਮਆਈਜ਼ ਪਈਆਂ ਨੇ, ਉਹਨਾਂ ਦੇ ਇੰਟਰਸਟ ਵੱਧ ਕੇ ਲੱਗ ਰਿਹਾ। ਕੀ ਸਰਕਾਰ ਸਾਨੂੰ ਈਐਮਆਈ ਜਿਹੜੀ ਹੈਗੀ ਹੈ, ਜਿਹੜੇ ਸਾਡੇ ਇੰਟਰਸਟ ਲੱਗੇ, ਉਹ ਦੇਗੀ ਸਾਨੂੰ ਉਹਦੇ ਉੱਪਰ? ਉਹ ਤਾਂ ਅਸੀਂ ਖੁਦ ਤਾਰਨੇ ਆ ਨਾ। ਤੇ ਫਿਰ ਜਦੋਂ ਹੁਣ ਸਾਡੇ ਕੋਲ ਪੈਸਾ ਹੋਏਗਾ ਤਾਂ ਸਾਡੇ ਕੋਲ ਕੰਮ, ਤੁਸੀਂ ਸਾਡਾ ਇੱਕ ਦਿਨ ਕੰਮ ਲੇਟ ਹੋ ਜਾਏ ਨਾ ਸਰ, ਤਾਂ ਸਾਨੂੰ ਚਿੱਠੀ ਨਿਕਲ ਜਾਂਦੀ ਹੈ ਸਾਡੇ ਅਫਸਰਾਂ ਵੱਲੋਂ ਕਿ ਤੁਹਾਡੇ ਆਹ ਕੰਮ ਆ, ਤੁਹਾਡੇ ਟਾਰਗੇਟ ਪੂਰੇ ਨਹੀਂ ਹੋਏ, ਤੁਹਾਡਾ ਇਹ ਨਹੀਂ ਹੋਇਆ। ਤੇ ਹੁਣ ਜਦੋਂ ਸਾਨੂੰ ਸਲ- ਅਹ ਚ- ਅਹ ਤਨਖਾਹਾਂ ਨਹੀਂ ਮਿਲ ਰਹੀਆਂ ਤਾਂ ਅਸੀਂ ਕਿਹਦੇ ਕੋਲ ਜਾਣਾ ਹੈ? ਅਸੀਂ ਕਿਹਨੂੰ ਕਹਿਣਾ ਹੈ? ਅਸੀਂ ਤਾਂ ਇਕੱਠੇ ਹੋ ਕੇ ਰੌਲਾ ਪਾਣਾ ਹੀ ਆ। ਅੱਜ ਸਾਡਾ ਅਸੀਂ ਪਹਿਲਾਂ ਬਲਾਕ ਲੈਵਲ ਤੇ ਆਪਣਾ ਧਰਨਾ ਕੀਤਾ, ਅੱਜ ਅਸੀਂ ਜ਼ਿਲ੍ਹੇ ਲੈਵਲ ਤੇ ਆਏ ਆ ਔਰ ਕੱਲ ਅਸੀਂ ਆਪਣਾ ਚੰਡੀਗੜ੍ਹ ਸਟੇਟ ਲੈਵਲ ਤੇ ਜਾ ਕੇ ਬੈਠਾਂਗੇ। ਜਿੰਨੀ ਦੇਰ ਤੱਕ ਸਾਨੂੰ ਸਨ- ਤਨਖਾਹਾਂ ਸਾਡੇ ਅਕਾਊਂਟ 'ਚ ਨਹੀਂ ਪੈਂਦੀਆਂ ਹੈਗੀਆਂ, ਉਨੀ ਦੇਰ ਤੱਕ ਅਸੀਂ ਧਰਨਾ ਨਹੀਂ ਹਟਾਉਣਾ। ਵੈਸੇ ਵੀ ਸਾਡੀਆਂ ਤਨਖਾਹਾਂ ਸਤਾਰਾਂ ਅਠਾਰਾਂ ਨੂੰ ਪੈਂਦੀਆਂ ਸੀਗੀਆਂ, ਕਰਦੇ ਕਰਦੇ ਸਤਾਰਾਂ ਅਠਾਰਾਂ ਤੋਂ ਬਾਅਦ ਹੁਣ ਦੇਖ ਲਓ ਕਿ ਸਤਾਰਾਂ ਅਠਾਰਾਂ ਤੋਂ ਬਾਅਦ ਹੁਣ ਤਨਖਾਹਾਂ ਪੈਣੀਆਂ ਹੀ ਬੰਦ ਹੋ ਗਈਆਂ। ਹੁਣ ਦੋ ਮਹੀਨੇ ਤੋਂ ਤਨਖਾਹਾਂ ਆ ਹੀ ਨਹੀਂ ਰਹੀਆਂ ਹੈਗੀਆਂ। ਸਾਨੂੰ ਸਾਡੀਆਂ ਸੈਲਰੀ ਸਟੇਟਮੈਂਟ ਅਸੀਂ ਕੱਢ ਕੇ ਦੱਸਦੇ ਹਾਂ ਕਿ ਸਾਡੇ ਨਹੀਂ ਹੈਗੀਆਂ। ਸਾਨੂੰ cm ਪ੍ਰੋਵਾਈਡ ਕਰਾਵੇ ਆਪਣੀ ਸੈਲਰੀ ਸਟੇਟਮੈਂਟ। ਕਿ ਉਹਦੇ ਬਾਅਦ ਨੂੰ ਖਜ਼ਾਨਾ ਖਾਲੀ ਆ? ਕਿ ਉਹਦੇ ਬਿੱਲ ਕਿੰਨਾ ਕੁ ਆਬਜੈਕਸ਼ਨ ਲੱਗਿਆ ਉਹਦੇ ਬਿੱਲ ਦੇ ਉੱਪਰ, ਸੈਲਰੀ ਬਿੱਲ ਦੇ ਉੱਪਰ?
ਜੇਕਰ ਹਜੇ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਅਗਲੀ
ਅਸੀਂ ਆਪਣੇ ਸੰਘਰਸ਼ ਤਿੱਖਾ ਕਰਾਂਗੇ, ਸਟੇਟ ਲੈਵਲ ਤੇ ਬੈਠਾਂਗੇ ਔਰ ਸਾ- ਅਸੀਂ ਇੱਕ ਲੈਟਰ ਕਢਵਾ ਕੇ ਆਵਾਂਗੇ ਕਿ ਸਾਨੂੰ ਸਾਡੀਆਂ ਤਨਖਾਹਾਂ ਪੰਜ ਤਰੀਕ ਤੱਕ ਸਾਡੇ ਅਕਾਊਂਟ 'ਚ ਚਾਹੀਦੀਆਂ ਨੇ, ਨਹੀਂ ਤਾਂ ਇਸ ਤੋਂ ਉਸ ਤੋਂ ਪਹਿਲਾਂ ਅਸੀਂ ਆਪਣਾ ਧਰਨਾ ਹੁਣ ਨਹੀਂ ਚੱਕਣਾ। ਅਸੀਂ ਕੰਮ ਪੂਰੇ ਪੰਜਾਬ 'ਚ ਬੰਦ ਕੀਤਾ ਤੇ ਇਹ ਪੂਰੇ ਪੰਜਾਬ 'ਚ ਐਵੇਂ ਹੀ ਬੰਦ ਰਹੇਗਾ ਔਰ ਸਾਡਾ ਸੰਘਰਸ਼ ਅੱਗੇ ਤੋਂ ਅੱਗੇ ਬਹੁਤ ਜ਼ਿਆਦਾ ਤਿੱਖਾ ਹੋਏਗਾ ਹੁਣ।
ਰੱਜ ਕੇ ਪਿੱਟੋ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਗੱਲ ਨਹੀਂ ਸੁਣਦੇ, ਹਾਏ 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 ਹਾਏ।
ਮੇਰਾ ਨਾਮ ਜੀ ਤਰੁਣਜੀਤ ਕੁਮਾਰ, ਮੈਂ As a C H O the post ਤੇ ਕੰਮ ਕਰਦਾ ਹਾਂ।
ਜੀ sir. ਓਕੇ, ਕਿਹੜੇ ਮਹਿਕਮੇ ਵੱਲੋਂ ਆਇਆ ਸਟ੍ਰਾਈਕ?
ਅਸੀਂ ਹੈਗੇ nhm ਦੇ ਅੰਡਰ ਹੈਲਥ ਡਿਪਾਰਟਮੈਂਟ ਦੇ ਵਿੱਚ ਤੇ ਪਿਛਲੇ ਅਸੀਂ ਅ, ਕਾਫੀ ਲੰਬੇ ਸਮੇਂ ਤੋਂ, ਕੋਈ ਪੰਦਰਾਂ ਸਾਲ ਤੋਂ, ਕੋਈ ਵੀਹ ਸਾਲ ਤੋਂ ਇਸ ਮਹਿਕਮੇ ਦੇ ਵਿੱਚ ਜੌਬ ਕਰ ਰਹੇ ਹਾਂ ਔਰ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਤਨਖਾਹਾਂ ਨੂੰ ਲੈ ਕੇ ਉਹ ਸੰਜੀਦਾ ਨਹੀਂ ਹੈਗੀ। ਤਨਖਾਹ ਕਦੀ ਆਉਂਦੀ ਹੈ ਵੀਹ ਤਰੀਕ ਨੂੰ, ਕਦੀ ਆਉਂਦੀ ਹੈ ਬਾਈ ਤਰੀਕ ਨੂੰ। ਹੁਣ ਪਿਛਲੇ ਦੋ ਮਹੀਨਿਆਂ ਤੋਂ ਜਿਹੜੀ ਸਾਡੀ ਸੈਲਰੀ ਹੈ ਉਹ ਰੁਕੀ ਹੋਈ ਆ। ਕਿਸੇ ਵੀ ਅਸੀਂ ਸਾਰਾ ਜ਼ੋਰ ਲਾ ਲਿਆ, ਆਪਾਂ ਕੱਲੇ ਕੱਲੇ ਡਿਪਾਰਟਮੈਂਟ 'ਚ ਜਾ ਕੇ ਕੱਲੇ ਕੱਲੇ ਅਫਸਰ ਨੂੰ ਮਿਲ ਲਿਆ, ਕੋਈ ਕਹੇ ਕੁਛ ਸਾਨੂੰ ਬਹਾਨੇ ਮਾਰੇ, ਕੋਈ ਕੁਛ ਸਾਨੂੰ ਐਮਐਲਏ ਤੱਕ ਵੀ ਮਿਲਿਆ, ਸਾਡੀ ਮੁੱਖ ਮੰਤਰੀ ਸਾਹਿਬ ਤੱਕ ਵੀ ਬ- ਗੱਲ ਹੋਈ, ਈਵਨ ਵਿੱਤ ਮੰਤਰੀ ਸਾਹਿਬ ਤੱਕ ਵੀ ਮੀਟਿੰਗ ਹੋਈ ਆ, ਪਰ ਕੋਈ ਵੀ ਇਸ ਚੀਜ਼ ਨੂੰ ਲੈ ਕੇ ਸਾਨੂੰ ਕਲੈਰੀਫਿਕੇਸ਼ਨ ਨਹੀਂ ਦੇ ਰਹੇ ਕਿ ਸੈਲਰੀ ਤੁਹਾਡੀ ਕਿਉਂ ਨਹੀਂ ਪਾਈ ਜਾ ਰਹੀ। ਕਦੀ ਕਹਿੰਦੇ ਫੰਡ ਨਹੀਂ ਹੈਗਾ, ਕਦੀ ਕੁਛ, ਕਦੀ ਕੁਛ, ਸਾਨੂੰ ਬਹਾਨੇ ਮਾਰ ਰਹੇ ਆ। ਪਰ ਆਪਾਂ ਦਿਨ ਦੁੱਗਣੀ ਜਿੱਦਾਂ ਕੰਮ ਅਸੀਂ ਕਰ ਰਹੇ ਆ ਇੱਥੇ, ਹਰ ਦਿਨ ਸਾਡਾ ਬੜੇ ਅਸੀਂ ਬਿਜ਼ੀ ਰਹਿੰਦੇ ਆ। ਸਾਨੂੰ ਕੋਈ ਵੀ ਪ੍ਰੋਗਰਾਮ ਆਉਂਦਾ, ਪਹਿਲ ਦੇ ਆਧਾਰ ਤੇ ਅਸੀਂ ਉਹਨੂੰ ਇੰਪਲੀਮੈਂਟ ਕਰਦੇ, ਲੋਕਾਂ 'ਚ ਸਿਹਤ ਸੇਵਾਵਾਂ ਜਿਹੜੀਆਂ ਅਸੀਂ ਪਹੁੰਚਾਉਂਦੇ ਆ। ਪਰ ਸ- ਜਦੋਂ ਤਨਖਾਹ ਦੀ ਵਾਰੀ ਆਉਂਦੀ ਹੈ, ਸਾਡੇ ਪਿ- ਅਹ ਜਿਹੜੀ ਸਰਕਾਰ ਉਹ ਪੈਰ ਪਿੱਛੇ ਖਿੱਚਦੀ ਆ। ਸਾਨੂੰ ਪਿਛਲੇ ਦੋ ਤਿੰਨ ਮਹੀਨੇ ਤੋਂ ਜਿਹੜੀਆਂ ਸੈਲਰੀਆਂ ਜਿਹੜੀਆਂ ਉਹ ਨਹੀਂ ਦਿੱਤੀਆਂ ਗਈਆਂ। ਸਾਡੇ ਬਹੁਤ ਸਾਰੇ ਜਿਹੜੇ ਨੁਕਸਾਨ ਵਿੱਤੀ ਹੋਏ ਆ, ਕਿਸੇ ਨੇ ਕੋਈ ਲੋਨ ਲਿਆ ਆ, ਕਿਸੇ ਦੇ ਕੋਈ ਬਿੱਲ ਖੜੇ ਆ, ਕਿਸੇ ਨੇ ਕੋਈ ਆਪਣਾ ਫੰਕਸ਼ਨ ਦੇਖਣਾ ਆ, ਬਹੁਤ ਸਾਰੇ ਜਿਹੜੇ ਆ ਸਾਨੂੰ ਇਹ ਅਹ, ਦਿੱਕਤਾਂ ਆ ਰਹੀਆਂ ਹੈਗੀਆਂ। ਪਰ ਇਸ ਵੇਲੇ ਸਰਕਾਰ ਇਸ ਨੂੰ ਲੈ ਕੇ ਕੋਈ ਵੀ ਸੰਜੀਦਾ ਨਹੀਂ ਹੈਗੀ ਕਿ ਸਾਡੀ ਕੋਈ ਗੱਲ ਸੁਣਾਈ ਹੋ ਸਕੇ, ਕਿਤੇ ਵੀ ਕੋਈ ਸਾਡੀ ਪੁੱਛ ਨਹੀਂ ਹੈਗੀ।
ਪਰ ਜੇਕਰ ਗੱਲ ਕੀਤੀ ਜਾਵੇ ਤਾਂ ਮੁਹੱਲਾ ਕਲੀਨਿਕਾਂ ਨੂੰ ਲੈ ਕੇ ਐਡੇ ਐਡੇ ਪੋਸਟਰ ਲੱਗ ਗਏ ਕਿ ਮੁਹੱਲਾ ਕਲੀਨਿਕ ਹੈ, ਪਰ ਅੱਜ ਡਾਕਟਰ ਵਗੈਰਾ ਆਪ ਖੁਦ ਸਟ੍ਰਾਈਕ ਤੇ ਨੇ, ਕਿੱਦਾਂ ਦੇ?
ਦੇਖੋ, ਮਹੱਲਾ ਕਲੀਨਿਕ ਇੱਕ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਉਹ ਦੇਖੋ, ਉਹ ਜਿਹੜਾ ਵੀ ਫੰਡ ਆਉਂਦਾ ਆ, ਇਸ ਵੇਲੇ ਮਹੱਲਾ ਕਲੀਨਿਕ ਤੇ ਜੇ ਲਗਾਇਆ ਜਾ ਰਿਹਾ ਹੈ ਕਿ ਬਾਕੀ EMPLOYEES ਨੂੰ ਸੈਲਰੀ ਦੇਣੀ ਨਹੀਂ ਬਣਦੀ? ਸਿਰਫ ਉਹੀ ਸ਼ੋਅ ਕੀਤਾ ਜਾ ਰਿਹਾ ਲੋਕਾਂ ਦੇ ਵਿੱਚ ਅਸੀਂ ਮਹੱਲਾ ਕਲੀਨਿਕ ਚਲਾ ਰਹੇ ਹਾਂ। ਬਾਕੀ ਜਿਹੜੇ EMPLOYEES ਆ ਆਲਰੇਡੀ ਕੰਮ ਕਰ ਰਹੇ, ਮਹੱਲਾ ਕਲੀਨਿਕ ਤਾਂ ਅੱਜ ਬਣੀ ਆ, ਜਿਹੜੇ ਪੰਦਰਾਂ ਵੀਹ ਸਾਲ ਤੋਂ ਪਹਿਲਾਂ EMPLOYEE ਕੰਮ ਕਰ ਰਿਹਾ, ਉਹਨਾਂ ਦੀ ਸੈਲਰੀ ਕੌਣ ਦੇਊਗਾ? ਉਹ ਵੀ ਤਾਂ ਖੜੇ ਆ ਇੱਥੇ।
ਹੁਣ ਤੁਹਾਡੇ ਵੱਲੋਂ ਅਹ, ਮੰਗ ਪੱਤਰ ਦਿੱਤਾ ਗਿਆ?
ਬਿਲਕੁਲ, ਅਸ ਸਿਵਲ ਸਰਜਨ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ ਹੈ ਸਾਡੇ ਵੱਲੋਂ ਔਰ ਇਹ ਮੰਗ ਪੱਤਰ ਅਸੀਂ ਐਮਡੀ ਸਾਹਿਬ ਨੂੰ ਅ, ਜਾਰੀ ਕੀਤਾ ਹੈ ਤੇ ਇਹਦਾ ਉਤਾਰਾ ਅਸੀਂ ਜਿਹੜਾ ਹੈ ਉਹ ਹੈਲਥ ਮਿਨਿਸਟਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੇ ਵਿੱਤ ਮੰਤਰੀ ਸਾਹਿਬ ਨੂੰ ਵੀ ਕੀਤਾ ਹੈਗਾ। ਤੇ ਆਉਣ ਵਾਲੇ ਕੱਲ ਨੂੰ ਅਸੀਂ ਅ, ਚੰਡੀਗੜ੍ਹ ਵਿਖੇ ਜਾ ਰਹੇ ਹਾਂ, ਉੱਥੇ ਅਸੀਂ ਧਰਨਾ ਲਾਵਾਂਗੇ। ਸਾਰੇ ਪੰਜਾਬ ਸੂਬਾ ਪੱਧਰੀ ਜਿਹੜਾ ਧਰਨਾ ਆ, ਉਹ ਚੰਡੀਗੜ੍ਹ ਲੱਗੂਗਾ ਕੱਲ ਤੋਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.